ਦੀ ਕੁਆਲਿਟੀ ਬਹੁਤ ਵਧੀਆ ਜੀ।
ਬਹੁਤ ਜ਼ਿਆਦਾ ਸੋਹਣਾ ਬਾਈ ਥਣ ਲੱਗਿਆ ਹੋਇਆ ਨਾ।
ਹਾਂਜੀ, ਅੱਗੇ ਵਿੱਚੋਂ ਬੇਨਸ ਵੇਖੋ ਜੀ, ਕੱਲੀ ਕੱਲੀ ਦਿਸ ਰਹੀ ਹੈ।
ਹਾਂ, ਨਹੀਂ ਨਹੀਂ, ਬਿਲਕੁਲ ਬਾਈ ਹਨਾ। ਠੀਕ ਆ ਬਾਈ ਜੀ।
ਦੁੱਧ ਦੀ ਕਪੈਸਿਟੀ ਰਹੂਗੀ ਜੀ ਪਹਿਲੇ ਸੂਈ 25 ਪਲੱਸ ਜੀ।
ਹਾਂ, ਉਹ ਦਿਖਾ ਦਾ।
ਐਰ ਕੀ ਮੇਰੇ ਹਿਸਾਬ ਨਾਲ ਤਾਂ ਜਾਊਗੀ 40 ਪਲੱਸ ਹੀ ਹੈ ਜੀ, ਕਿਉਂਕਿ ਉਹਨਾਂ ਕੋਲ ਫਾਰਮਾਂ ਕੋਲ ਬਹੁਤ ਚੰਗੇ ਚੰਗੇ।
ਹਾਂ, ਇਹਦੇ ਵਿੱਚ
ਰੇਟ ਮੰਨ ਲਓ ਆਪਣਾ 60,000 ਤੋਂ ਲੈ ਕੇ ਲੱਖੋਂ ਬਾਹਰ ਆ ਜੀ।
ਲੱਖੋਂ ਬਾਹਰ ਹਨਾ।
ਹਾਂ, ਲੱਖੋਂ ਬਾਹਰ ਗੱਲ।
ਲਓ ਵੀ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸੱਜਣਾਂ ਦਾ। ਤੇ ਅੱਜ ਆਪਾਂ ਫੇਰ ਪਹੁੰਚੇ ਹੋਏ ਆ ਸੰਧੂ ਡੈਰੀ ਫਾਰਮ ਤੇ। ਤੇ ਬਾਈ ਹੁਣਾਂ ਦੇ ਕੋਲੇ ਅੱਜ ਵੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਆ ਪਸ਼ੂ ਵਿਕਾਊ ਆ, ਬਹੁਤ ਚੰਗੇ ਰੇਟਾਂ ਦੇ ਹੋਣਗੇ ਹਨਾ। ਗੱਲਬਾਤ ਆਪਾਂ ਬਾਈ ਅਮਰ ਦੇ ਨਾਲ ਕਰਾਂਗੇ ਕੀ ਇਸ ਵਾਰ ਅਪਡੇਟ ਰਹੂਗੀ ਹਨਾ। ਤੇ ਵੀਡੀਓ ਨੂੰ ਅਖੀਰ ਤੱਕ ਸਾਰੇ ਜਾਣੇ ਜਰੂਰ ਦੇਖ ਲਿਓ, ਕਿਉਂਕਿ ਇਸ ਫਾਰਮ ਤੋਂ ਤੁਹਾਨੂੰ ਨਾਰਮਲ ਰੇਟ ਤੋਂ ਲੈ ਕੇ ਚੰਗੇ ਰੇਟ ਤੱਕ ਦੇ ਸਾਰੇ ਜਾਨਵਰ ਆ ਜਿਹੜੇ ਮਿਲ ਜਾਂਦੇ ਆ। ਗੱਲਬਾਤ ਕਰਦੇ ਆ ਬਾਈ ਨਾਲ। ਅਮਰ, ਹੋਰ ਬਾਈ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰ ਜੀ।
ਅਮਰ ਬਾਈ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ ਹਨਾ, ਇਹਦੇ ਵਿੱਚ ਕੀ ਅਪਡੇਟ ਆ ਫਾਰਮ ਤੇ ਨਵੇਂ ਜਾਨਵਰਾਂ ਦੀ ਬਾਈ?
ਹਾਂਜੀ, ਮੰਨ ਲਓ ਅੱਜ ਆਪਣੇ ਕੋਲ ਟੋਟਲ ਜਾਨਵਰ ਹੈਗੇ ਆ ਜੀ 6, ਦੋ ਬਾਹਰ 8 ਜਾਨਵਰ ਆ ਜੀ, ਦੋ ਆਈ ਜਾਂਦੇ, ਉਹ ਆਏ ਨਹੀਂ ਅਜੇ, ਲੇਟ ਹੋ ਗਿਆ।
ਠੀਕ ਹੈ ਜੀ,
ਮੰਨ ਲਓ 6 ਆਪਣੇ ਘਰੇ ਮੌਜੂਦ ਆ ਜੀ।
ਠੀਕ ਆ, ਮੌਜੂਦ ਆ ਬਾਈ। ਤੇ ਅਮਰ, ਕੀ ਰੇਟ ਰਹੂਗਾ ਬਾਈ ਇਸ ਵੀਡੀਓ ਦੇ ਵਿੱਚ?
ਹਾਂਜੀ, ਰੇਟ ਮੰਨ ਲਓ ਆਪਣਾ 60,000 ਤੋਂ ਲੈ ਕੇ ਲੱਖੋਂ ਬਾਹਰ ਆ ਜੀ।
ਲੱਖੋਂ ਬਾਹਰ ਹਨਾ।
ਹਾਂ, ਲੱਖੋਂ ਬਾਹਰ ਕੱਲੀ ਆਹੀਗਾ ਆਪਣੇ ਕੋਲ।
ਠੀਕ ਹੈ ਜੀ ਬਾਈ।
ਮੰਨ ਲਓ ਇਹ ਫਾਰਮ ਦੀ ਆ, ਦੂਜਾ ਸੂਆ ਜੀ, ਬਹੁਤ ਚੰਗੇ ਫਾਰਮ ਦੀ ਆ ਜੀ।
ਤੇ ਠੀਕ ਆ ਬਾਈ। ਚੱਲ ਬਾਈ ਅਮਰ, ਪਹਿਲਾਂ ਆਪਾਂ ਇਹਦੀ ਵੀ ਗੱਲਬਾਤ ਕਰੀਏ ਹਨਾ। ਜਿਹੜੀ ਇਹ ਕਰਮ ਵਾਲੀ ਆ, ਇਹ 91 ਸੂਏ ਬਾਈ ਮਾਲਕਾਂ ਨੇ ਦੱਸ ਕੀ।
ਹਾਂਜੀ, ਇਹ ਦੂਜਾ ਸੂਆ ਜੀ।
ਠੀਕ ਹੈ ਜੀ,
ਮੰਨ ਲਓ ਇਹਨੇ ਪਹਿਲੇ ਸੂਏ ਦਿੱਤਾ ਵਾ 35 ਪਲੱਸ ਦੁੱਧ ਜੀ।
ਠੀਕ ਹੈ ਜੀ,
ਮੰਨ ਲਓ ਇਹ ਪ੍ਰੈਗਨੈਂਟ ਕਾਸ਼ਦੀਪ ਤੋਂ ਆ ਜੀ।
ਠੀਕ ਹੈ ਜੀ,
ਆਪ ਆਪਾਂ ਫਾਰਮਰ ਤੋਂ ਪੁੱਛਿਆ ਸੀਗਾ, ਉਹਨਾਂ ਨੇ ਸਾਨੂੰ ਆਪ ਦਾ ਨਹੀਂ ਦੱਸਿਆ ਕਿ ਉਹਨਾਂ ਦੇ ਆਪਾਂ ਗਾਂ ਹੀ ਲੈ ਕੇ ਆਂਦੀ ਸੀ।
ਠੀਕ ਹੈ ਜੀ।
ਜਿਹੜੀ ਹੁਣ ਪ੍ਰੈਗਨੈਂਟ ਆ ਇਹ ਆਕਾਸ਼ਦੀਪ ਤੋਂ ਆ ਜੀ।
ਆਕਾਸ਼ਦੀਪ ਤੋਂ।
ਹਾਂਜੀ,
ਤੇ ਇਹ ਬਾਈ ਫਿਰ ਇਸ ਵਾਰ ਕੀ ਤੇਰੀ ਆ, ਤੈਨੂੰ ਲੱਗਦਾ ਵੀ ਦੁੱਧ ਦੀ ਕੰਪੈਸਿਟੀ ਇਹਦੀ?
ਐਰ ਕੀ ਮੇਰੇ ਹਿਸਾਬ ਨਾਲ ਤਾਂ ਜਾਊਗੀ 40 ਪਲੱਸ ਹੀ ਹੈ ਜੀ, ਕਿਉਂਕਿ ਉਹਨਾਂ ਕੋਲ ਫਾਰਮਾਂ ਕੋਲ ਬਹੁਤ ਚੰਗੇ ਚੰਗੇ ਗਾਵਾਂ।
ਹਾਂ, ਤਿਆਰੀ ਸੋਹਣੀ ਹੋਈ ਹੈ ਨਾ। ਲੈ ਵੀ ਬਾਈ,
ਹਾਂਜੀ, ਤਿਆਰੀ ਦਾ ਜੇ ਲੈ ਜੂ 2-4 ਦਿਨ, ਦੰਦੋਂ ਛਿੱਗੀ ਆ ਜੀ ਇਹ।
ਠੀਕ ਆ ਬਾਈ। ਤੇ ਬਾਈ ਮਾੜਾ ਜਿਹਾ ਦਿਖਾ ਦੀ ਤੋਰ ਕੇ ਵੀ ਅਮਰ।
ਹਾਂਜੀ ਹਾਂਜੀ ਹਾਂਜੀ,
ਸੱਜਣੋ, ਚੰਗੀ ਜਿਵੇਂ ਆਪਾਂ ਕਹਿ ਦਈਏ ਹਨਾ, ਵਹਿੜਾਂ ਦੀ ਹਮੇਸ਼ਾ ਹਨਾ ਲੋਕਾਂ ਦੇ ਵਿੱਚ ਮੰਗ ਹੁੰਦੀ ਹੈ ਨਾ, ਦਰਸ਼ਕਾਂ ਦੀ ਵੀ ਮੰਗ ਹੁੰਦੀ ਹੈ ਹਨਾ। ਤੇ ਦੇਖੋ ਤੁਸੀਂ ਅਡਰ ਕੁਆਲਿਟੀ ਚੈੱਕ ਕਰਕੇ ਦੇਖੋ, ਬਹੁਤ ਵੱਡੇ ਲੇਵੇ ਦੀ ਆ ਤੇ ਚੰਗੇ ਫਾਰਮ ਤੋਂ ਬਾਈ ਕਹਿੰਦਾ ਆਈ ਹੋਈ ਆ। ਤੇ ਬਾਕੀ ਜਾਣਕਾਰੀ ਬਾਈ ਇਹਨੂੰ ਸਾਰੀ ਹੋਈ ਆ ਵੀ ਕਿਹਦੇ ਕਿਹੜਾ ਜਿਹੜਾ ਕਿਹੜਾ ਸੀਮਨ ਬਾਈ ਹੁਣ ਅਮਰ ਕਹਿੰਦੇ ਤੇ ਲੱਗਿਆ ਹੋਇਆ ਇਹਦੇ।
ਇਹਦੇ ਕਾਸ਼ਦੀਪ ਦਾ ਲੱਗਾ ਬਾਈ ਜੀ।
ਠੀਕ ਆ ਬਾਈ, ਮੋੜ ਲਈ ਕਰਾਂ ਬਾਈ ਹਨਾ।
ਹਾਂ
ਤੇ ਦੁੱਧ ਦੀ ਕੰਪੈਸਿਟੀ ਬਾਈ ਕਹਿੰਦਾ ਵੀ ਪਿਛਲੇ ਸੂਏ ਇਹਨੇ ਚੰਗਾ ਕੱਢਿਆ, ਇਸ ਵਾਰ ਉਦੋਂ ਵੀ ਵੱਧ ਤਿਆਰ ਹੋਈ ਹੋਈ ਆ, ਦੇਖ ਲਓ।
ਬਾਈ ਜੀ, ਇੱਕ ਤਾਂ ਹੁੰਦਾ ਵੀ ਫਾਰਮਰ ਦੀ ਆਹ ਨਿਸ਼ਾਨੀ ਹੁੰਦੀ, ਵੇਖੋ ਹਜੇ ਵੀ ਪੱਟਾ ਤੋਂ ਇਹਦੇ ਲਿਆ ਨਹੀਂ ਹਨਾ, ਮੰਨਦੇ ਗੱਲ ਨਹੀਂ ਆ।
ਨਹੀਂ ਬਿਲਕੁਲ ਬਾਈ ਹਨਾ, ਹਾਂ ਹਾਂ
ਬੇਨਸ ਵੇਖੋ ਇਹਦੀ ਕਿੰਨੀ ਵਧੀਆ ਜੀ, ਆਰਡਰ ਦੀ ਕੁਆਲਿਟੀ ਬਹੁਤ ਵਧੀਆ।
ਬਿਲਕੁਲ ਬਾਈ, ਬਹੁਤ ਜ਼ਿਆਦਾ ਸੁਨੱਖੀ ਆ ਬਾਈ ਉਹ ਵੀ ਹਨਾ।
ਹਾਂਜੀ, ਥਣਾ ਦਾ ਗੈਪ ਵੇਖੋ ਕਿੰਨਾ ਵਧੀਆ ਜੀ।
ਹਾਂ, ਬਾਕੀ ਆਏ ਆ ਬਾਈ ਸ਼ੋਅ ਕੁਆਲਿਟੀ ਵਾਲਾ ਕੰਮ ਹੀ ਹੋ ਗਿਆ ਨਾ, ਦੁੱਧ ਚੰਗੀ ਚੰਗੀ ਜਿਵੇਂ ਦੁੱਧ ਦੇਣ ਵਾਲੀ ਆ ਹਨਾ।
ਹਾਂਜੀ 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 ਹਾਂਜੀ, ਵਧੀਆ ਕੰਪੀਟੀਸ਼ਨ ਵਾਲੀ ਹੈ ਜੀ ਇਹ।
ਹਾਂ, ਕੰਪੀਟੀਟਰ ਜਿਵੇਂ ਬਾਈ ਨੇ ਦੱਸਿਆ ਵਾ ਹਨਾ, ਹਜੇ ਹੋਣੀ ਜਿਵੇਂ ਇਹਨਾਂ ਨੇ ਤਿਆਰ ਕਰੀ ਆ, ਨਹੀਂ ਤਾਂ ਅਗਲਾ ਨਵਾ ਧਵਾ ਕੇ ਬਹੁਤ ਟਕਾ ਕੇ ਉਹ ਕਰਿਆ ਹੁੰਦਾ ਵਾ ਨਾ। ਹਜੇ ਉਵੇਂ ਹੀ ਕੁਆਲਿਟੀ ਜਿਵੇਂ ਹੈਗੀ ਆ ਉਹ ਜਿਹੜੀ ਗਾਂ ਦਿਖਾ ਵੀ ਰਹੀ ਆ ਹਨਾ। ਤੇ ਅਮਰ ਬਾਈ ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ ਜੀ ਹਾਂ ਤੇ ਨਾ 1,30,000 ਦੀ ਆਪਾਂ ਦੇਣੀ ਆ ਜੀ ਇਹ।
ਠੀਕ ਆ ਬਾਈ, ਹਨਾ।
ਹਾਂ, ਮੁੱਲ ਭਾਵੇਂ ਡੂਢ ਕਰਾ ਲਓ, ਦੋ ਕਰਾ ਲਓ। ਆ ਵੇਖੋ ਜੀ, ਅਡਰ ਦੀ ਕੁਆਲਿਟੀ ਬਹੁਤ ਵਧੀਆ ਜੀ।
ਬਹੁਤ ਜ਼ਿਆਦਾ ਸੋਹਣਾ ਬਾਈ ਥਣ ਲੱਗਿਆ ਹੋਇਆ ਨਾ।
ਅੱਗੇ ਵਿੱਚੋਂ ਬੇਨਸ ਵੇਖੋ ਜੀ, ਕੱਲੀ ਕੱਲੀ ਦਿਸ ਰਹੀ ਹੈ।
ਨਹੀਂ ਨਹੀਂ, ਬਿਲਕੁਲ ਬਾਈ, ਹਨਾ। ਇਹ ਚੀਜ਼ ਜਿਹੜੀ ਦੀ ਸੱਜਣੋ ਦੁੱਧ ਦੀ ਉਹ ਹੁੰਦੀ ਆ ਨਿਸ਼ਾਨੀ ਹਨਾ, ਚੰਗੇ ਦੁੱਧ ਵਾਲੇ ਹਨਾ ਜਾਨਵਰ ਦੀ।
ਹਾਂਜੀ, ਢਾਂਚਾ ਵੇਖੋ ਕਿੱਡਾ ਵਧੀਆ ਜੀ।
ਹਾਂ, ਬਹੁਤ ਵੱਡੇ ਢਾਂਚੇ ਦੀ ਹੈ ਬਾਈ, ਦੁੱਧ ਕੱਢਣਾ ਹੀ ਇਹਨੇ ਯਾਰ, ਜਿੰਨਾ ਮਰਜ਼ੀ ਆਪਾਂ ਕਹੀਏ ਨਾ, ਬਾਕੀ ਖੁਰਾਕ ਬੰਦੇ ਦੇ ਸਾਂਭ ਦੇ ਸਿਰ ਤੇ ਹਨਾ, ਚੰਗੇ ਬੰਦੇ ਕੋਲੇ ਜਾਊਗੀ ਹਨਾ। ਤੇ ਬਹੁਤ ਸੋਹਣਾ ਹਨਾ ਸਟਰਕਚਰ ਆ। ਤੇ ਬਾਈ ਕਹਿੰਦਾ ਇਹ ਦੇਣੀ ਆ ਆਪਾਂ 1,30,000 ਦੀ ਜੈਸ ਨੋ ਆ ਇਹਦੇ ਵਿੱਚ ਹਨਾ।
1,30,000 ਦੀ ਦਿਆਂਗੇ ਜੀ।
ਆ ਜਾਓ ਬਾਈ, ਕਰੀਏ ਆਪਾਂ ਅਗਲੀ ਦੀ ਗੱਲ ਬਾਈ। ਇਹਦੀ ਕੀ ਡਿਟੇਲ ਆ ਅਮਰ?
ਇਹ ਵੀ ਦੂਜਾ ਸੂਆ ਬਾਈ ਜੀ।
ਠੀਕ ਹੈ ਜੀ।
ਮੰਨ ਲਓ ਇਹ ਲੈ ਜੂਗੀ 10 ਤੋਂ 15 ਦਿਨ ਜੀ।
ਠੀਕ ਹੈ ਜੀ।
ਮੰਨ ਲਓ ਇਹਨੇ ਪਹਿਲਾਂ ਨੇ ਦਿੱਤਾ 26-27 ਕਿਲੋ ਦੁੱਧ ਜੀ।
ਠੀਕ ਆ ਬਾਈ।
ਹੁਣ ਦੂਜਾ ਸੂਆ ਜੀ, ਹਜੇ ਹੁਣੇ ਆਈ ਸੀ ਤੁਹਾਡੇ ਸਾਹਮਣੇ, ਹੁਣੇ ਵੀਡੀਓ 'ਚ ਹੀ ਪਾਤੀ ਆਪਾਂ।
ਹਾਂ ਹਾਂ, ਬਿਲਕੁਲ ਬਾਈ, ਹਨਾ।
ਮਾੜਾ ਜਿਹਾ ਪਾਣੀ ਮਾਰ ਕੇ ਤੇ।
ਅਮਰ ਬਾਈ, ਇਹਦੇ ਥਣਾਂ ਦੀ ਹਨਾ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਜਿਵੇਂ ਆਪਾਂ ਕਹਿ ਦਈਏ ਹੱਥੀਂ ਚਵਾਈ ਕਰਾਉਣ ਵਾਲੀ ਹਨਾ, ਸਪੇਸ ਬੂਸ ਬਹੁਤ ਸੋਹਣਾ ਹਨਾ ਥਣਾਂ ਦਾ ਹਨਾ।
ਬਹੁਤ ਚੰਗੀ ਜੀ, ਵੇਖੋ। ਹਾਂਜੀ, ਠੰਡੀਆਂ ਸੀਲ ਆ ਜੀ,
ਠੰਡੀ ਸੀਲ ਆ ਨਾ ਉਹ ਵੀ ਹਨਾ। ਤੇ ਸੱਜਣੋ, ਇਹ ਹੈਗੀ ਆ ਦੂਜੇ ਸੂਏ ਬਾਈ ਹਨਾ।
ਹਾਂਜੀ।
ਇਹ ਬਾਈ ਹਜੇ ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ 15 ਦਿਨ ਲੈ ਜੂਗੀ ਜੀ।
ਇਹ ਹਜੇ 15 ਦਿਨ ਲੈ ਜੂਗੀ। ਉਹਨਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਬਹੁਤ ਜ਼ਿਆਦਾ ਤਿਆਰ ਹੋ ਜਾਣਾ ਵਾ। ਬਾਕੀ ਲੇਵਾ ਤੁਸੀਂ ਦੇਖ ਲਓ ਹਨਾ, ਅਡਰ ਬਹੁਤ ਸੋਹਣਾ ਵਾ, ਜਿਵੇਂ ਆਪਾਂ ਕਹਦੀਏ ਘਰੇ ਚੋਣ ਵਾਲੀ ਆ, ਵੀ ਹੱਥ ਦੀ ਚਵਾਈ ਵਾਲੀ ਜਿਹੜੀ ਵਹਿੜ ਆ ਹਨਾ। ਤੇ ਮੋੜ ਦਿਓ ਬਾਈ। ਤੇ ਊਂ ਵੀ ਸਾਊ ਆ, ਦੇਖੋ ਬਹੁਤ ਸ਼ਰੀਫ ਆ, ਆਰਾਮ ਦੇ ਨਾਲ ਹੀ ਜਿਵੇਂ ਬਾਈ ਉਹ ਕਰਦਾ ਵਾ। ਹਜੇ ਆਈ ਹੋਈ ਆ ਇਹ ਤੇ ਫਾਰਮ ਦੇ ਉੱਪਰ, ਤੇ ਹੌਲੀ ਹੌਲੀ ਜਾਨਵਰ ਜਦੋਂ ਜੀ ਲਾ ਲਿਆ ਤਾਂ ਥੋੜਾ ਜਿਹਾ ਹੋਰ ਵੀ ਵੱਧ ਦਿੱਖ ਦੇਣ ਲੱਗ ਜਾਂਦਾ ਹਨਾ। ਤੇ ਬਾਕੀ ਸਾਊ ਆ, ਸ਼ਰੀਫ, ਥਣਾਂ ਥੁਣਾਂ ਦੀ ਚੰਗੀ ਆ ਹਨਾ, ਤੇ ਘਰੇ ਚੋਣ ਵਾਲੀ ਵਧੀਆ। ਤੇ ਅਮਰ ਬਾਈ, ਫਿਰ ਕੀ ਰੇਟ ਰਹੂਗਾ ਇਹਦਾ?
ਇਹਦਾ ਬਾਈ ਜੀ ਹਾਂ ਤੇ ਨਾ ਜੀ 80,000 ਰੁਪਈਆ ਜੀ।
80,000 ਰੁਪਈਆ ਬਾਈ ਕਹਿੰਦਾ ਇਹਦਾ ਜਿਹੜਾ ਹਾਂ ਨਾ ਰੇਟ ਹੋਊਗਾ।
ਵੇਖੋ ਜੀ, ਅਡਰ ਦੀ ਕੁਆਲਿਟੀ ਵੇਖੋ, ਹਜੇ ਕੱਚੀ ਕਰਕੇ ਹੀ ਵੇਖੋ ਜੀ ਤੁਸੀਂ।
ਬਿਲਕੁਲ ਬਾਈ, ਬਿਲਕੁਲ, ਬਹੁਤ ਸੋਹਣਾ।
ਇਹ ਤਾਂ ਬਹੁਤ ਪਿਆ ਜੀ।
ਹਾਂ ਹਾਂ, ਤੇ ਬਾਕੀ ਹਜੇ ਹੋ ਵੀ ਜਾਣਾ ਬਾਈ ਤਿਆਰ ਹਨਾ?
ਹਾਂ, ਹੋ ਜਾਣਾ।
ਦਿਨ ਵੀ ਪਏ ਆ ਹਨਾ, ਦਿਨ ਵੀ ਪਏ ਆ ਇਹਦੇ ਹਨਾ। ਤੇ ਆਜੋ ਅਗਲੇ ਤੇ ਆਜੋ ਬਾਈ ਹਨਾ।
ਇਹ ਪਲੂਣ ਆ ਜੀ, ਮਤਲਬ ਪਹਿਲਾ ਸੂਆ ਸੂਣਾ ਜੀ, ਦੋ ਦੰਦ ਬੱਚਾ ਹੀ ਆ ਹਜੇ ਜੀ।
ਹਾਂਜੀ ਹਾਂਜੀ।
15 ਦਿਨ ਬਾਕੀ ਇਹਦੇ ਜੀ।
ਠੀਕ ਆ ਬਾਈ ਜੀ।
ਦੁੱਧ ਦੀ ਕਪੈਸਿਟੀ ਰਹੂਗੀ ਜੀ ਪਹਿਲੇ ਸੂਈ 25 ਪਲੱਸ ਜੀ।
ਹਾਂ, ਉਹ ਦਿਖਾ ਦੱਸਦੀ ਵੀ ਬਾਈ ਹਨਾ।
ਹਾਂਜੀ ਹਾਂਜੀ।
ਇਹ ਮੂੰਹੋਂ ਬਾਈ ਮੈਨੂੰ ਲੱਗਦਾ ਊਂ ਵੀ ਖੀਰੀ ਆ ਜੇ ਸ਼ਾਇਦ ਹਨਾ।
ਦੋ ਦੰਦ ਆ ਜੀ।
ਦੋ ਦੰਦ ਹੋ ਗਈ।
ਹਾਂਜੀ, ਖੀਰੀ ਪਰਲੀ ਹੈ ਜੀ, ਇਹ ਦੋ ਦੰਦ ਆ ਜੀ।
ਦੋ ਦੰਦ। ਊਂ ਵੀ ਬਾਈ ਇਹ ਚੰਗੇ ਕਿਸੇ ਸੀਮਨ ਦੀ ਆ ਨਾ ਇਹ।
ਹਾਂ, ਇਹ ਆਪਾਂ ਰਿਕਾਰਡ ਸਾਰਾ ਦੇ ਦਿਆਂਗੇ ਬਾਈ ਨੂੰ। ਇਹ ਵੀ ਹੁਣੇ ਹੀ ਆਈਆਂ, ਆਪਾਂ ਪੁੱਛਿਆ ਨਹੀਂ ਹਜੇ।
ਹਾਂ, ਠੀਕ ਆ ਵੀਰੇ।
ਹਾਂਜੀ।
ਹਾਂ, ਜਿਹੜੀ ਚੀਜ਼ ਬਾਈ, ਇਹ ਗੱਲ ਮੈਂ ਤੁਹਾਨੂੰ ਖਾਸ ਦੱਸ ਦੇਣਾ ਬਾਈ ਅਮਰ ਦੀ ਵੀ ਜਿਹੜੀ ਚੀਜ਼ ਪਤਾ ਵਾ ਬਾਈ ਨੇ ਤੇ ਪਹਿਲੀ ਗਾਂ ਦਾ ਸਾਰਾ ਡਿਟੇਲ ਉਹ ਦੱਸਤਾ। ਬਾਕੀ ਜੇ ਚੀਜ਼ ਤੁਸੀਂ ਪੁੱਛਣੀ ਵੀ ਚਾਹੁੰਦੇ ਆ, ਬਾਈ ਕਹਿੰਦਾ ਮੈਂ ਲੈ ਕੇ ਦੇ ਦੂੰਗਾ ਹਨਾ, ਪੁੱਛ ਕੇ ਹਨਾ।
ਹਾਂਜੀ ਹਾਂਜੀ, ਜ਼ਰੂਰ।
ਇਹਨੂੰ ਵੀ ਬਾਈ ਆਪਾਂ ਕਰਮ ਵਾਲੀ ਨੂੰ ਤੋਰ ਕੇ ਦਿਖਾ ਦਈਏ ਬਾਈ, ਸਾਊ ਬਹੁਤ ਆ ਹਨਾ।
ਬਹੁਤ ਜ਼ਿਆਦਾ
ਸ਼ਰੀਫ ਆ ਨਾ, ਜਿਵੇਂ ਹਨਾ, ਜਮਾਂ ਹੀ ਉਹ ਨਹੀਂ ਕਰਦੀ ਹਨਾ।
ਵਧੀਆ ਫਾਰਮਰ ਦੀਆਂ ਬੱਚੀਆਂ ਜੀ।
ਚੰਗੇ ਫਾਰਮ ਤੇ ਆ। ਦੇਖੋ ਸੱਜਣੋ, ਬਹੁਤ ਸੋਹਣਾ ਜਿਵੇਂ ਆਪਾਂ ਕਹਦੀਏ ਥਣ ਲੱਗਿਆ ਹੋਇਆ ਵਾ। ਤੇ ਬਾਕੀ ਇਹ ਪਹਿਲੇ ਸੂਏ ਆ, ਬਾਈ ਕਹਿੰਦਾ ਚੰਗੇ, ਜਿਵੇਂ ਬਾਈ ਹੁਣਾਂ ਦੇ ਤਜਰਬਾ ਜਿਹੜਾ ਦੱਸਦਾ ਵਾ ਵੀ ਚੰਗਾ ਦੁੱਧ ਦੇਣ ਵਾਲੀ ਜਿਹੜੀ ਵਹਿੜ ਆ ਹਨਾ। ਤੇ ਬਾਕੀ ਜਿਹੜਾ ਦੁੱਧ ਹੁੰਦਾ, ਮੈਂ ਹਰੇਕ ਵੀਡੀਓ ਦੇ ਵਿੱਚ ਤਕਰੀਬਨ ਕਹਿੰਦੇ ਹੁੰਦਾ ਬਾਈ, ਉਹ ਖੁਰਾਕ ਦਾ ਹੁੰਦਾ ਹਨਾ। ਤੋਰ ਲਈ ਬਾਈ ਹਨਾ, ਦੇਖੋ ਕੱਲਾ ਕੱਲਾ ਜਿਵੇਂ ਆਪਾਂ ਕਹਦੀਏ ਥਣ ਬਹੁਤ ਵਧੀਆ ਵਿੱਥ ਬੁੱਥਾ ਥਣਾਂ ਦੇ ਵਿੱਚ ਹਨਾ। ਬਾਕੀ ਭਾਰੀ ਆ, ਜਿਵੇਂ ਆਪਾਂ ਕਹਦੀਏ ਨਾਰਮਲ ਵਿੱਤ ਦੇ ਵਿੱਚ ਨਾਰਮਲ ਜੀ ਖੁਰਾਕ ਤੇ ਦੁੱਧ ਦੇਣ ਵਾਲੀ ਵਹਿੜ ਆ ਹਨਾ। ਜਿਵੇਂ ਇਹਨੇ ਹਜੇ ਅੱਗੇ ਬਣਨਾ ਵਾ, ਹਜੇ ਤਾਂ ਇਹ ਛੋਟੀ ਆ ਹਨਾ, ਹੁਣ ਅੱਗੇ ਦੀ ਹਜੇ ਤੇ 15 ਦਿਨ ਬਾਕੀ।
ਹਜੇ ਤਾਂ ਇਹਦੇ 15 ਦਿਨ ਪਏ ਆ ਜੀ।
ਊਂ ਬਾਈ ਉਮਰ 'ਚ ਵੀ ਛੋਟੀ ਆ, ਨਵਾਂ ਹਾਣ ਆ ਨਾ।
ਹਾਂ, ਇਹਨੇ ਆਰਡਰ, ਹਾਂਜੀ, ਇਹਨੇ ਆਰਡਰ ਵਧੀਆ, ਇੰਨਾ ਵਧੀਆ ਬਣਾਉਣਾ ਨਾ ਜੀ, ਮੰਨ ਲਓ ਵਧੀਆ ਕੰਪੈਕਟਰ ਆਰਡਰ ਬਣਾਊਗੀ, ਐ ਵਧੀਆ ਐ ਨਹੀਂ ਜੀ।
ਹਾਂ ਹਾਂ।
ਇਹ ਤਾਂ
ਤੇ ਅਮਰ ਇਹਦਾ ਕੀ ਰੇਟ ਰਹੂ ਬਾਈ?
ਇਹ 85,000 ਦੀ ਦੇਵਾਂਗੇ, ਹਾਂ ਤੇ ਨਾ ਜੀ।
ਠੀਕ ਹੈ ਜੀ,
ਹਾਂਜੀ, ਮੁੱਲ ਭਾਵੇਂ ਕੁਛ ਕਰਾਈ ਚਲੋ, ਆਪਾਂ ਦੇਣ ਲੈਣ ਨਹੀਂ ਬਸ ਕਰਦੇ ਆ ਜੀ।
ਦੇਣ ਲੈਣ ਵਾਲਾ ਇਹ ਵੀਡੀਓ ਦੇ ਵਿੱਚ ਆਪਾਂ ਦੇਣ ਲੈਣ ਵਾਲਾ ਮੁੱਲ ਹੀ ਕਰਾਂਗੇ ਨਾ।
ਹਾਂ, ਉਹਦੇ ਵੀ ਆਪਣੀ ਵੀਡੀਓ ਦੇਣ ਲੈਣ ਨੇ ਆਪਣੇ 2 ਘੰਟੇ ਚ ਮਾਲ ਸਾਰਾ ਹੀ ਵਿਕ ਗਿਆ ਸੀਗਾ ਜੀ।
ਹਾਂ, ਦੇਣ ਲੈਣ ਵਾਲੇ। ਹਾਂ ਚਲੋ ਉਹ ਹੁੰਦਾ ਵੀ ਥੋੜਾ ਬਹੁਤਾ ਕਈ ਵਾਰੀ ਹੁੰਦਾ ਬੰਦਾ ਕਹਿੰਦਾ ਮਾਨ ਤਾਨ ਬੰਦਾ ਕਰ ਹੀ ਦਿੰਦਾ ਫਾਰਮ ਤੇ ਆਏ ਦਾ ਹਨਾ।
ਹਾਂ, ਮਾਨ ਤਾਨ ਕਰ ਦਈਦੇ। ਹਾਂਜੀ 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 ਹਾਂਜੀ।
ਪੰਜਾਬੀ ਆਪਣਾ ਇਹ ਫਰਜ਼ ਹੀ ਆ ਨਾ, ਹਰੇਕ ਦਾ ਮਾਨ ਤਾਨ ਹਰੇਕ ਬੰਦਾ ਕਰਦਾ ਹੀ ਹੈ ਇਹ।
ਨਹੀਂ ਨਹੀਂ, ਮਾਨ ਤਾਨ ਹਰੇਕ ਦਾ ਹੀ ਕਰੀਦਾ ਜੀ।
ਹਾਂ, ਇਹਦੀ ਬਾਈ ਇਹਦੀ ਦਿਓ ਡਿਟੇਲ ਅਮਰ ਬਾਈ।
ਇਹ ਜਰਸੀ ਆ, ਦੋ ਦੰਦ ਆ ਜੀ, 10 ਦਿਨ ਬਾਕੀ ਇਹਦੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਫਿਰ ਬਾਈ ਇਹਦੀ ਕਿੰਨੀ ਕੁ ਉਮਰ ਦੀ ਇਹ?
ਤੇ ਉਹ ਮੰਨ ਲਓ ਤੁਸੀਂ 18 ਕੁ ਮਹੀਨੇ ਦੀ ਲਾ ਲਓ ਜੀ।
ਠੀਕ ਹੈ, ਇਹ ਵੀ ਪਲੂਣ ਚ ਹੀ ਆ ਗਈ ਬਾਈ ਹਨਾ।
ਹਾਂ, ਇਹ ਵੀ ਪਲੂਣ ਚ ਹੀ ਆ ਗਈ, ਦੋ ਦੰਦ ਬੱਚਾ ਹੀ ਆ ਹਜੇ।
ਹਾਂ, ਦੋ ਦੰਦ ਬੱਚੇ ਬਾਈ। ਉਹ ਜਿਵੇਂ ਇਹਦੀ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ ਹਨਾ, ਵਿੱਥ ਬੁੱਥ ਬਹੁਤ ਸੋਹਣੀ ਆ ਨਾ, ਥਣਾਂ ਦਾ ਹਨਾ, ਥਣਾਂ ਦਾ ਗੈਪ ਗੁੱਪ ਬੜਾ ਸੋਹਣਾ ਹਨਾ।
ਆਰਡਰ ਦੀ ਵੇਖੋ, ਅੰਚਲਾਂ ਦਾ ਗੈਪ ਵੇਖੋ ਜੀ, ਬਹੁਤ ਹੀ ਵਧੀਆ ਜੀ। ਹਾਂਜੀ,
ਜਿਵੇਂ ਆਪਾਂ ਕਹਿ ਦਈਏ ਵੀ ਇੱਕ ਸੂਆ ਚੋ ਕੇ ਵੀ ਕਈ ਜਾਨਵਰ ਇਹੋ ਜਿਹੇ ਥਣ ਨਹੀਂ ਬਣਾਉਂਦੇ ਬਾਈ ਹਨਾ।
ਮੰਨ ਲਓ ਇਹ ਪੰਜ ਸੂਏ ਚੋ ਕੇ ਵੀ ਆਈ ਰਹੂਗੀ।
ਨਹੀਂ, ਸਹੀ ਗੱਲ ਆ ਬਾਈ ਹਨਾ।
ਮੰਨ ਲਓ ਇਹ ਨਹੀਂ ਗੱਲ ਵੀ ਇਹ ਪੇਟਲ ਹੋ ਜੂ ਜਾਂ ਢਲ ਜੂ ਇਹ ਜਾਂ ਖਰਾਬ ਹੋ ਜੂ, ਨਾ, ਕੰਪੈਕਟਰੀ ਆਰਡਰ ਰਹਿਣਾ ਇਹਦਾ, ਐ ਨਹੀਂ ਵੀ ਆਰਡਰ ਖਿਲਾਰੂਗੀ।
ਹਾਂ ਹਾਂ ਆਹ ਤੋਰਿਓ ਤੋਰਿਓ ਬਾਈ ਇਹਨੂੰ ਵੀ ਦੇਖੋ ਬਾਈ, ਬਹੁਤ ਸੋਹਣੀ ਆ। ਜਿਵੇਂ ਨਾਰਮਲ ਜੀ, ਜਿਵੇਂ ਆਪਾਂ ਕਹਦੀਏ ਥੋੜੀ ਜਿਹੀ ਖੁਰਾਕ ਦੇ ਉੱਪਰ ਹੀ ਇਹਨੇ ਦੁੱਧ ਦੇਈ ਜਾਣਾ ਵਾ ਹਨਾ।
ਦੁੱਧ ਵੀ ਇਹਨੇ 20 ਬਾਹਰ ਹੀ ਦੇਣਾ ਜੀ।
ਹਾਂ, 20 ਬਾਈ ਕਹਿੰਦਾ 20 ਤੋਂ ਬਾਹਰ ਆ ਜਿਹੜਾ ਦੁੱਧ ਦੇਣ ਵਾਲੀ ਆ ਹਨਾ।
ਹਾਂਜੀ
ਤੇ ਬਾਕੀ ਨਾਰਮਲ ਜਿਹਾ ਵਿੱਤ ਆ ਹਨਾ, ਤੇ ਕੋਈ ਬਾਹਲਾ ਉਹ ਨਹੀਂ ਆਪਾਂ ਕਹਿੰਦੇ ਵੀ ਕਈ ਜਾਨਵਰ ਨੂੰ ਸਾਂਭਣ ਨੂੰ ਥੋੜੇ ਜਿਹੇ ਥਾਂ 'ਚ ਹੀ ਬਾਈ ਇਹਨੇ ਹਨਾ ਦੁੱਧ ਦੇਈ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਵਗੈਰਾ ਇਹਦਾ ਵੀ ਕਨਫਰਮ ਕਰਦਾ। ਸੋਹਣੀ ਬਹੁਤ ਆ ਦੇਖੋ ਮਿੱਤਰੋ, ਇੱਕੋ ਰੰਗ ਦੀ ਹੈ, ਜਿਵੇਂ ਆਪਾਂ ਕਹਦੀਏ ਤੇਲੀਆ ਰੰਗ ਆ। ਦੇਖੋ ਥਣਾਂ ਦੀ ਕੁਆਲਿਟੀ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਹੀ ਰਹੀ ਆ ਹਨਾ।
ਰੰਗ ਤਾਂ ਬਾਈ ਬਹੁਤ ਹੀ ਚਮਕ ਵਾਲਾ, ਮੰਨ ਲਓ ਥੋੜੇ ਜਿਹੇ ਹੁਣ ਨਵਾਈਆਂ ਕਰਕੇ ਰੰਗ ਉਹ ਗੱਲ ਸਰੀ ਬਣ ਨਹੀਂ ਰਹੀ ਸ਼ਾਈਨਿੰਗ ਜੀ।
ਹਾਂ ਹਾਂ, ਨਹੀਂ ਨਹੀਂ ਨਹੀਂ, ਬਹੁਤ ਸੋਹਣੀ ਆ ਬਾਈ ਫੇਰ ਵੀ ਹਨਾ।
ਹਾਂਜੀ, ਧੁੱਪ ਹੀ ਸ਼ਾਈਨਿੰਗ ਥੋੜੀ ਜ਼ਿਆਦਾ ਬਣ ਜਾਂਦੀ, ਹੁਣ ਨਵਾਈਆਂ ਕਰਕੇ ਸ਼ਾਈਨਿੰਗ ਨਹੀਂ ਬਣਦੀ ਜੀ।
ਹਾਂ, ਕਿਉਂਕਿ ਆਏ ਆ ਨਾ ਸੱਜਣੋ, ਹੁਣ ਦਿਨ ਘੱਟ ਖੁੱਲਦੇ ਆ, ਘੱਟ ਖੁੱਲਣ ਕਰਕੇ ਹਨਾ।
ਹਾਂਜੀ ਹਾਂਜੀ, ਦਿਨ ਨਹੀਂ ਥੋੜੇ।
ਤੇ ਅਮਰ ਕੀ ਇਹਦਾ ਰੇਟ ਰਹੂਗਾ ਬਾਈ?
ਇਹਦਾ 75,000 ਰੁਪਈਆ ਜੀ।
ਇਹਦਾ 75,000 ਰੁਪਏ ਰੇਟ ਆ। ਚੱਲ ਦੋ ਦੰਦ ਆ ਹਨਾ।
ਹਾਂਜੀ, ਦੋ ਦੰਦ ਪਿਓਰ ਜੀ। ਹਾਂਜੀ,
ਤੇ ਆ ਜਾਓ ਬਾਈ ਅੱਗੇ, ਇਹ ਆ ਗਈ ਜਰਸੀ ਕ੍ਰਾਸ ਚ ਆ ਗਈ।
ਇਹ ਜਰਸੀ ਕ੍ਰਾਸ ਚ ਆ ਗਈ ਜੀ। ਇਹਦੇ ਸੀਮਨ ਬਹੁਤ ਚੰਗਾ ਲੱਗਾ ਵੀ, ਰੌਕ ਦਾ ਲੱਗਾ ਵਾ WW ਦਾ।
ਠੀਕ ਹੈ ਜੀ।
ਆਪ ਡਿਟੇਲ ਆਪਣੇ ਕੋਲ ਪਈ ਆ ਸਾਰੀ, ਜਿਹੜੀ ਚੀਜ਼ ਆਪਣੇ ਕੋਲ ਡਿਟੇਲ ਉਹ ਹੀ ਦੱਸਾਂਗੇ ਆਪਾਂ। ਕਿਸੇ ਨੂੰ ਇਹਨੂੰ ਝੂਠ ਮਾਰ ਕੇ ਕਿਸੇ ਨੂੰ ਆਪਾਂ ਕਹਿ ਦਈਏ ਵੀ ਇਹਦਾ ਲੱਗਾ, ਬਾਅਦ ਚੋਂ ਅਗਲਾ ਆਪਾਂ ਨੂੰ ਗਾਲਾਂ ਕੱਢੇ, ਉਹ ਗੱਲ ਨਹੀਂ ਆਪਾਂ ਕਰਨੀ ਜੀ।
ਆਹ ਬਾਅਦ ਚ ਬਾਈ ਹਨਾ ਉਹ ਗੱਲ ਵੀ ਨਹੀਂ ਰਹਿੰਦੀ ਹਨਾ। ਹਾਂ, ਇਹ ਕਿੰਨੇ ਕ ਟਾਈਮ ਦੀ ਬਾਈ ਇਹ?
ਇਹ ਮੰਨ ਲਓ 17 ਕੁ ਮਹੀਨੇ ਦੀ ਖੀਰੀ ਬੱਚੀ ਹੈ ਜੀ।
ਖੀਰ ਹੋਈ ਹਨਾ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਅਮਰ ਇਹ?
ਹਾਂਜੀ, ਪਿਓਰ ਖੀਰੀ। ਮੰਨ ਲਓ ਲੈ ਜੂ 5-7।
ਰੇਟ ਰਹੂਗਾ ਅਮਰ?
ਇਹਦਾ 65,000 ਰੁਪਈਆ ਜੀ।
ਐਂਡ ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਮੰਨ ਲਓ ਇਹ ਵੀ ਹਫਤਾ ਲੈ ਜੂਗੀ ਜੀ।
ਹਫ਼ਤਾ ਲੈ ਜੂਗੀ ਹਨਾ।
ਆ ਰੌਕ ਦਾ ਸੀਮਨ ਲੱਗਾ WW ਦਾ ਜੀ।
ਠੀਕ ਹੈ ਬਾਈ ਹਨਾ। ਤੇ
ਹਾਂ, ਉਹ ਆਪਾਂ ਗਾਰੰਟੀ ਫੁੱਲ ਦੇਵਾਂਗੇ। ਆਪਣੇ ਕੋਲ ਮੰਨ ਲਓ ਸੀਮਨ ਦੀ ਉਹ ਪਿਆ ਸਾਰਾ ਕੁਝ ਡਿਟੇਲ ਹੈ ਆਂਦਾ ਜੀ।
ਓਕੇ ਓਕੇ, ਠੀਕ ਹੈ, ਠੀਕ ਹੈ ਜੀ,
18 ਲੀਟਰ ਬੋਲ ਆ ਜਿਹੜਾ ਚੋਣ ਵਾਲਾ ਦੇ ਥੱਲੇ ਆਉਣੀ।
ਠੀਕ ਹੈ ਜੀ। ਇਹ ਤਾਂ ਹੁਣ ਆਪਣੇ ਘਰੇ ਸੂਈ ਵੀ ਚੋਨੇ ਆਪਾਂ ਹਨਾ।
ਹਾਂਜੀ, ਇਹ ਪਿਛਲੇ ਲੋਟ ਚੋਂ ਆਪਣੀ ਇਹੀ ਰਹਿ ਗਈ ਸੀ ਕੱਲੀ, ਹੋਰ ਸਾਲਾ ਮਰਗ ਦੋ। ਇਹ ਵੀ ਵੈਗੀ ਸੀ ਬਾਈ ਜੀ, ਇਹ ਕਰਦੀ ਸੀ ਔਲ।
ਠੀਕ ਹੈ ਜੀ, ਠੀਕ ਹੈ ਜੀ।
ਐਵੇਂ ਆਪਾਂ ਝੂਠ ਮਾਰ ਕੇ ਕਿਸੇ ਨੂੰ ਚੀਜ਼ ਦੇਣੀ ਨਹੀਂ।
ਹਾਂ,
ਮੰਨ ਲਓ ਵੇਚਤੀ ਸੀ ਬੰਦਿਆਂ ਨੂੰ, ਆਪਾਂ ਦਿੱਤੀ ਨਹੀਂ।
ਅੱਛਾ,
ਹੁਣ ਇਹ ਵਧੀਆ ਔਲ ਊਲ ਤੋਂ ਜਮਾ ਓਕੇ ਆ।
ਠੀਕ ਹੈ ਬਾਈ।
ਮਤਲਬ 18 ਲੀਟਰ ਬੋਲਾ ਰੈਡੀ ਆ ਇਹਦੇ ਥੱਲੇ।
18 ਲੀਟਰ ਇਹਦੇ ਮਗਰ ਕੀ ਆ ਬਾਈ?
ਹਾਂਜੀ, ਇਹਦੇ ਮਗਰ ਬੱਚੀ ਆਈ ਸਾਹੀਵਾਲ।
ਬੱਚੀ ਆ ਸਾਹੀਵਾਲ ਹਨਾ, ਉਹ ਵੀ ਚੰਗੀ ਕੁਆਲਿਟੀ।
ਹਾਂਜੀ,
ਇਹਨੂੰ ਮਾੜਾ ਜਿਹਾ ਦਿਖਾਈ ਬਾਈ ਤੋਰ ਕੇ। ਸੱਜਣੋ, ਪਿਛਲੀਆਂ ਜਿਹੜੀਆਂ ਆਪਾਂ ਬਾਈ ਦੀ ਵੀਡੀਓ ਪਾਈ ਸੀ ਉਹਦੇ ਸਾਰੇ ਜਿਹੜੇ ਪਸ਼ੂ ਆ ਉਹ ਵਿਕ ਚੁੱਕੇ ਆ ਹਨਾ, ਕਿਉਂਕਿ ਚੰਗੇ ਨਾਰਮਲ ਰੇਟਾਂ ਦੇ ਸੀਗੇ। ਦੇਖ ਲਓ ਇਹਦੀ ਵੀ ਤੁਸੀਂ ਥਣ ਵਗੈਰਾ ਦੀ ਕੁਆਲਿਟੀ ਦੇਖ ਲਓ। ਹੁਣ ਔਲ ਚੋਂ ਬਾਹਰ ਆ ਬਾਈ ਹਨਾ ਇਹ ਹਨਾ?
ਹਾਂਜੀ, ਬਾਹਰ ਆਈ ਜਮਾਂ ਐਂ ਬਾਲਟੀ ਰੱਖ ਕੇ ਚਵਾ ਕੇ ਦੇਵਾਂਗੇ ਜੀ।
ਹੁਣ ਠੀਕ ਆ ਹਨਾ? ਤੇ ਇਹਦੇ ਬਾਰੇ ਵੀ ਆਪਾਂ ਬਾਈ ਤੋਂ ਪੁੱਛਦੇ ਆ ਇਹਦਾ ਕੀ ਰੇਟ ਰਹੂਗਾ। ਇਹਦੇ ਮਗਰ ਆ ਜਿਹੜੀ ਬਹੁਤ ਚੰਗੀ ਸਾਹੀਵਾਲ ਜਿਹੜੀ ਬੱਛੀ ਆ।
ਸਾਹੀਵਾਲ ਦਾ ਬੱਚਾ ਇਹਦੇ ਮਗਰ ਜੀ, ਬੱਚੀ ਆ ਜੀ।
ਤੇ ਹੁਣ ਤੁਸੀਂ ਇਹਦੀ ਇਸ ਟਾਈਮ ਕੰਡੀਸ਼ਨ ਆ ਜਿਹੜੀ ਅਡਰ ਦੇਖ ਲਓ ਹਨਾ। ਤੇ ਬਾਈ ਫਿਰ ਅਮਰ ਇਹਦਾ ਕੀ ਰੇਟ ਰਹੂਗਾ?
ਇਹ 85,000 ਰੁਪਈਆ ਜੀ।
ਇਹ 85,000 ਦੀ ਜਿਹੜੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਹਨਾ। ਤੇ ਬਾਈ
ਹਾਂਜੀ, 85 ਦੀ ਦਿੱਤੀ ਸੀ ਆਪਾਂ ਪਿਛਲੀ ਵਾਰ ਵੀ, ਐਵੇਂ ਆਪਾਂ ਕਹੀਏ ਜੀ। ਮੰਨ ਲਓ ਆਪਾਂ ਦਾ ਭਰਾ ਸੱਜਣ ਮਿੱਤਰ ਸੀ, ਉਹ ਆਂਹਦਾ ਬਈ ਯਾਰ ਰੌਲ ਕਰਦੀ, ਮੈਂ ਕਿਹਾ ਰਹਿਣ ਦੇ, ਕੋਈ ਚੱਕਰ ਨਹੀਂ, ਆਪਾਂ ਹੋਰ ਗਾਂ ਦੇਤੀ ਉਹਨੂੰ, ਮੈਂ ਕਿਹਾ ਯਾਰ ਇਹ ਤੂੰ ਛੱਡ ਯਾਰ।
ਠੀਕ ਆ ਬਾਈ, ਠੀਕ ਆ, ਠੀਕ ਆ, ਫਿਰ ਬਾਅਦ ਚ ਲਾਂਭੇ ਨਾਲ। ਹਾਂ ਹਾਂ ਠੀਕ ਆ ਬਾਈ।
ਹਾਂਜੀ,
ਅਮਰ ਬਾਈ ਇੱਕ ਵਾਰੀ ਦੁਬਾਰਾ ਤੋਂ ਹਨਾ ਆਪਣੇ ਫਾਰਮ ਦੀ ਲੋਕੇਸ਼ਨ ਜਿਹੜੇ ਸੱਜਣ ਨਵੇਂ ਜੁੜੇ ਹੋਏ ਉਹਨਾਂ ਨੂੰ ਆਪਾਂ ਦੱਸ ਕੇ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਆਪਣਾ ਪਿੰਡ ਟਹਿਣਾ ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ। ਮੋਬਾਈਲ ਨੰਬਰ 95309 ਜੀ 35071।
35 0। ਕਿਸੇ ਵੀ ਵੀਰ ਦਾ ਵਿਚਾਰ ਬਣਦਾ ਵਾ ਨਾ ਬਾਈ ਦੇ ਕਿਸੇ ਵੀ ਜਾਨਵਰ ਨੂੰ ਖਰੀਦਣ ਦਾ, ਕਿਉਂਕਿ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੇ ਜਾਨਵਰ ਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ 11 ਜਾਨਵਰ ਪਾਏ ਸੀ ਸਾਰੇ ਤਕਰੀਬਨ ਬਾਈ ਦੇ ਹਨਾ ਸੇਲ ਹੋ ਚੁੱਕੇ ਆ। ਇਸ ਵਾਰ ਜਿਹੜੀ ਨਵੇਂ ਜਾਨਵਰ ਆ ਫਾਰਮ ਦੇ ਉੱਪਰ ਪਹੁੰਚੇ ਹੋਏ ਆ। ਕਿਸੇ ਵੀ ਵੀਰ ਦਾ ਵਿਚਾਰ ਬਣਦਾ ਵਾ ਤਾਂ ਬਾਈ ਅਮਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਨੇ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਵੀ ਦੱਸਤਾ, ਸੰਧੂ ਡੇਅਰੀ ਫਾਰਮ ਬਾਈ ਉਹਨਾਂ ਦਾ ਹੈਗਾ ਵਾ ਤੇ ਮੋਬਾਈਲ ਨੰਬਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।